ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ Harvest hub ਚੈਨਲ ਤੇ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਆਪਾਂ ਆਏ ਅੱਜ ਤੇਲ ਵਾਲੀ ਟਾਂਚੀ ਭਰਾਉਣ, ਮੁੱਕ ਗਈ ਸੀਗੀ ਤੇ ਹਜੇ ਉਹ ਹੋਰ ਟਾਂਚੀ ਲੱਗੀ ਆ, ਉਸ ਤੋਂ ਬਾਅਦ ਆਪਣੀ ਵਾਰੀ ਆਉਣੀ ਆ। ਦਿਖਾਉਂਦੇ ਆ ਫਿਰ ਅੱਗੇ। ਲਓ ਜੀ, ਲਾਪੇ ਭਰਨ ਟਾਂਚੀ ਭਰ ਕੇ ਤੇ ਬਾਅਦ ਚੋਂ ਆਪਾਂ ਜਾਵਾਂਗੇ ਮਸ਼ੀਨ ਤੇ। ਮਸ਼ੀਨ ਚੱਲਦੀ ਪਈ ਆ ਪਿੰਡ, ਤੇ ਫਿਰ ਜਾ ਕੇ ਮਸ਼ੀਨ ਦਿਖਾਉਂਦੇ ਆ ਤੁਹਾਨੂੰ। ਬਾਕੀ ਇੱਥੇ ਹੁੰਦਾ ਡੀਜ਼ਲ ਦਾ ਸਾਰਾ ਕੁਛ। ਉਹ ਲੱਗਿਆ ਕੰਪਿਊਟਰ ਇਹਨਾਂ ਦੇ। ਕਿੰਨਾ ਆ ਡੀਜ਼ਲ?
ਸੋਲਾਂ ਦਾ।
ਆ ਹਰਾ ਕੀ ਆ?
ਪੈਟਰੋਲ।
ਤੇ ਉਹ ਨੀਲਾ?
ਡੀਜ਼ਲ।
ਡੀਜ਼ਲ। ਇੰਨਾ ਡੀਜ਼ਲ ਪਿਆ ਆ, ਕਹਿੰਦੇ ਡੀਜ਼ਲ, ਕਹਿੰਦੇ ਗੱਡੀ ਆਉਣੀ ਆ, ਮਕਾਓ ਮਕਾਓ।
ਗੱਡੀ ਆ ਰਹੀ ਤੇ ਉਹ ਉਹ ਪਾਣਾ ਕਿੱਥੇ ਆ, ਚੱਕਰ ਦਾ ਹੀ ਹੈ।
ਜ਼ਰੂਰੀ ਸੱਦਣੀ ਸੀ ਤੁਸੀਂ?
ਇਹ ਸਾਨੂੰ ਮਿਲਦੀ ਜਿੱਦਾਂ ਦਸ ਦਸ ਦਿਨਾਂ ਬਾਅਦ ਪੈਸੇ ਦੇਣੇ ਹੁੰਦੇ ਸੀ ਗੱਡੀ ਦੇ।
ਅੱਛਾ ਅੱਛਾ। ਹੂੰ ਹੂੰ। ਲਓ, ਮੀਂਹ ਪੈਣ ਤੋਂ ਬਾਅਦ ਫੇਰ ਦੂਏ ਦਿਨ ਚਲਾਤੀ ਖੱਟੂ ਬਾਈ ਦੇ।
ਚਲਾ ਤਾਂ ਦਿੱਤੀ, ਹੁਣ ਜੇ ਧੁਰ ਚੱਲ ਜੂਗੀ ਤਦੇ ਹੀ ਆ।
ਬਸ ਉਹ ਘੇਰਾ ਰਹਿ ਗਿਆ ਇੱਕ ਭਾਜੀ ਦਾ, ਬਸ ਫੇਰ ਵਿਹਲਾ ਭਾਜੀ।
ਤਿੰਨ ਦਿਨ ਲਾਤੇ ਘੇਰਿਆਂ ਨੂੰ ਨਿਬੇੜਨ ਨੂੰ।
ਹੈ ਇੱਥੇ ਇੱਥੇ ਉਹ ਅੱਛਾ ਜੀ, ਆ ਪਿੱਛੇ ਵੀ ਪਿਆ।
ਜਾਂ ਸਲਾਬ ਪੈ ਜਾਂਦੀ ਆ ਜਾਂ ਮੀਂਹ ਪੈ ਜਾਂਦਾ।
ਜਾ ਕੇ ਸਲਾਬ ਪੈ ਜਾਂਦੀ ਜਾਂ ਮੀਂਹ ਪੈ ਜਾਂਦਾ। ਹਾਂ, ਕੱਲ ਦੇ ਮੀਂਹ ਨੇ ਕੰਮ ਸਾਰਾ ਖਰਾਬ ਕਰਤਾ, ਨਹੀਂ ਤਾਂ ਹੁਣ ਨੂੰ ਕੱਲ੍ਹ ਨੂੰ ਵਿਹਲੇ ਹੋ ਜਾਣਾ ਸੀ, ਹੁਣ ਪਰਸੋਂ ਚੌਥ ਨੂੰ ਵਿਹਲੇ ਹੋਵਾਂਗੇ। ਬਾਕੀ ਚੱਲਦੀ ਆ ਇੱਥੇ, ਉਹ ਦੋ ਘੇਰੇ ਰਹਿ ਗਏ, ਉਹ ਵੱਢ ਕੇ ਤਾਂ ਫੇਰ ਪਿੰਡ ਚਲਾਵਾਂਗੇ। ਤੇ ਹੁਣ ਆਪਾਂ ਜਾ ਕੇ ਕਰਦੇ ਹਾਂ ਤੂੜੀ ਵਾਲੀ ਚਾਲੂ, ਉਹ ਵੀ ਚਲਾਉਂਦੇ ਆ ਜਾ ਕੇ। ਲਓ ਜੀ, ਇੱਕ ਭਰ ਦਿੱਤੀ ਆ, ਦੂਜੀ ਲਾਤੀ ਆ। ਮੀਂਹ ਦੇ ਕਰਕੇ ਥੋੜਾ ਜਿਹਾ ਲੇਟ ਹੀ ਚੱਲਿਆ ਕੰਮ।
ਭਰ ਦਿੱਤੀ ਆ।
ਅਜੇ ਇੱਥੇ ਪਿੰਡੇ ਚਲਾਤੀ ਆ, ਕੱਲ੍ਹ ਨੂੰ ਵੇਚ ਚੱਲਾਂਗੇ ਮਠੱਡਿਆਂ ਨੂੰ। ਘੱਟੋ ਘੱਟ ਦਸ ਮਿੰਟ ਹੋ ਗਏ ਵਿਹਲੇ ਬੈਠੇ ਆ, ਟਰਾਲੀ ਹਲੇ ਤੱਕ ਪਹੁੰਚੀ ਨਹੀਂ ਹੈਗੀ। ਉਹ ਕਰਿਆ ਜਿੱਕੇ ਨਹੀਂ ਚੱਕਦਾ ਉਹ ਵਿਚਾਰਾ।
ਜੈਕ ਤਾਂ ਉਹਨੇ ਚੱਕ ਲੈਣਾ ਸੀ। ਡੈਡੀ ਕਹਿੰਦੇ ਨਟੇ ਹੀ ਨਹੀਂ ਸੀ ਕੱਸਦਾ ਪੂਰਾ, ਚੂੜੀ ਨਹੀਂ ਸੀ ਕੱਸਦਾ, ਢਿੱਲੀ ਢਿੱਲੀ ਛੱਡ ਦਿੰਦਾ ਸੀ ਕਹਿੰਦਾ।
ਆਹੋ ਆਹੋ, ਇਹ ਜੀ ਫਰਕ। ਦੋ ਸੌ ਪੈਂਹਠ ਦਾ ਕੀ ਹੈ ਜੀ?
ਕਹਿੰਦੇ ਮੈਂ ਸਾਹਿਬ ਤੋਂ ਛੇ ਲੀਟਰ ਤੇਲ ਹੋਰ ਪਵਾ ਲਿਆ ਕਹਿੰਦੇ ਜਾ ਕੇ, ਕਹਿੰਦੇ ਖਰੇ ਤਾਂ ਨਹੀਂ ਚੱਕਦਾ।
ਅੱਛਾ ਅੱਛਾ, ਟਰੈਕਟਰ ਕਿਹੜਾ ਸੀ?
ਪੈਂਹਠ ਨਹੀਂ, ਪੈਂਹਠ
ਆਹ ਜਿਹੜਾ ਲੈ ਕੇ ਗਿਆ? ਓਹੋ, ਚੂੜੀ ਤਾਂ ਕੱਸੇ ਚ ਹੈ।
ਆ ਗਿਆ, ਪੈਂਹਠ ਵੀ। ਮੈਂ ਕਿਹਾ ਆ ਗਿਆ ਪੈਂਹਠ ਵੀ ਉਦਾਂ। ਵਾਰੀ ਆਪਣੀ ਆ ਗਈ ਆ ਟਰੈਕਟਰ ਤੇ। ਹੁਣ ਆਪਾਂ ਟਰਾਲੀਆਂ ਢੋਣ ਤੇ ਹੋ ਜਾਣਾ। ਜਿਹੜਾ ਮੁੰਡਾ ਟਰਾਲੀਆਂ ਢੋਂਦਾ ਸੀ ਉਹ ਚਲੇ ਗਿਆ ਆਪਣੇ ਦੇਸ਼ ਨੂੰ, ਉਹਦੀ ਮਾਂ ਬਿਮਾਰ ਹੋ ਗਈ ਸੀ, ਇਸ ਕਰਕੇ ਫਿਰ ਉਹਨੂੰ ਜਾਣਾ ਪਿਆ। ਫਿਰ ਕਿਹਾ ਚੱਲ ਜਾ ਤੂੰ ਫਿਰ। ਤੇ ਬਾਕੀ ਚੱਲਦੀ ਆ ਮਸ਼ੀਨ, ਚਲਾਵਾਂਗੇ ਜਿੰਨੇ ਵਜੇ ਤੇ ਚੱਲੂਗੀ। ਐਨ ਓਕੇ ਰਿਪੋਰਟ। ਕੱਲ੍ਹ ਨੂੰ ਹਨਾ ਇਹਦੇ ਇੱਕ ਪ੍ਰੈਸ਼ਰ ਦੀ ਆਪਾਂ ਬਦਲਣੀ ਪੁਲੀ, ਉਹ ਪੁਲੀ ਬਦਲਾਂਗੇ। ਅੱਗੇ ਆਪਾਂ ਪਾਈ ਸੀ ਆਪਣੇ ਹਿਸਾਬ ਦੇ ਨਾਲ, ਹੁਣ ਆਪਾਂ ਪਾਵਾਂਗੇ ਜਿਹੜਾ ਕੰਪਨੀ ਦਾ ਫਾਰਮ ਟਰੈਕ ਵਾਲਿਆਂ ਦੀ ਕੰਪਨੀ ਦਾ ਚਾਰਟ ਆ, ਉਹ ਚਾਰਟ ਦੇ ਰਲਾ ਕੇ ਗੇੜੇ ਚਾਰਟ ਦੇ ਨਾਲ ਫੇਰ ਪਾਉਣੀ। ਉਹ ਚਾਰਟ ਤੇ ਚੱਲਦੀ ਆ ਪੁਲੀ ਸੋਲਾਂ, ਮੇਨ ਪੁਲੀ ਸੋਲਾਂ, ਤੇ ਆਪਣੀ ਜਿਹੜੀ ਡਰਮ ਦੀ ਪੁਲੀ ਆ ਉਹ ਚੱਲਦੀ ਆ ਨੌ ਦੀ, ਤੇ ਇਹ 'ਤੇ ਚੱਲ ਰਹੀ ਆ ਸੋਲਾਂ ਤੇ ਦਸ ਦੀ। ਉਹ ਆਪਾਂ ਦਸ ਨੰਬਰ ਵਾਲੀ ਪੁਲੀ ਖੋਲ੍ਹ ਕੇ ਤਾਂ ਨੌ ਦੀ ਪਾ ਦੇਣੀ। ਬੈਲਟਾਂ ਵੀ ਛੋਟੀਆਂ ਪਊਗੀਆਂ। ਚੱਲਦਾ ਤਾਂ ਇੱਥੇ ਵੀ ਆ, ਇੱਥੇ ਜਿੱਦਾਂ ਨਾ ਵਿੱਚ ਵਿੱਚ ਮਾਲ ਘੁਮਾਉਂਦਾ ਰਹਿੰਦਾ ਆ, ਜਿੱਦਾਂ ਚੱਲਦਾ ਤਾਂ ਇੱਥੇ ਵੀ ਸਹੀ ਆ, ਵਿੱਚ ਵਿੱਚ ਇਹਦੇ ਨਾ ਮਾਲ ਘੁਮਾਉਂਦਾ ਰਹਿੰਦਾ ਥ੍ਰੈਸ਼ਰ ਦੇ ਪਿੱਛੇ, ਪੱਖਾ ਫੜਦਾ ਨਹੀਂ ਕਈ ਕਈ ਵੇਲੇ ਉਹ, ਉਹਦੇ ਕਰਕੇ ਫੇਰ ਹੁਣ ਆਪਾਂ ਪੁਲੀ ਬਦਲ ਦੇਣੀ ਆ। ਬਾਕੀ ਟਰਾਲੀ ਦਾ ਟਾਈਮ ਤੇ ਭਰੀ ਜਾਂਦਾ ਹੈ ਨਾ। ਆ ਜੇ ਥੋੜਾ ਜਿਹਾ ਨਾ ਕੱਲ੍ਹ ਦਾ ਮੀਂਹ ਪਿਆ ਕਰਕੇ ਥੋੜਾ ਸੱਲੜ ਸੱਲੜ ਜਿਹਾ ਵੀ ਆ ਜਿੱਦਾਂ, ਤਾਂ ਵੀ ਟਾਈਮ ਲੱਗਦਾ। ਫੇਰ ਵੀ ਉਹ ਅਠਾਈਆਂ ਕੁ ਮਿੰਟਾਂ 'ਚ ਟਰਾਲੀ ਭਰ ਰਿਹਾ ਆ। ਜੇ ਮੀਂਹ ਨਾ ਪੈਂਦਾ ਫੇਰ ਥੋੜੀ ਛੇਤੀ ਭਰੀ ਜਾਣੀ ਸੀਗੀ। ਲਓ ਜੀ, ਇਦਾਂ ਦੇ ਮੁੜ ਕੇ ਕੰਮ ਖਰਾਬ ਕਰਦੇ ਆ ਸਾਰਾ। ਦਸ ਪੰਦਰਾਂ ਮਿੰਟ ਹੋ ਗਏ ਟਰਾਲੀ ਭਰ ਕੇ ਖੜੀ ਨੂੰ, ਇੱਥੇ ਹੀ ਖੜਾ ਮੈਂ ਜਾਦਾਂ ਦੇ। ਉਹ ਹੁਣ ਨਿਕਲਿਆ ਭੌਂਗ ਜਿਹਾ। ਲਓ ਜੀ, ਏਦਾਂ ਲੈਂਦੀ ਤੂੜੀ, ਦੇਖੋ ਚੱਕਤਾ ਜੈਕ।
ਰਾਤ ਦੀ ਢੇਰੀ ਪੂਰੀ, ਅਜੇ ਤਾਂ ਹੋਰ ਵੀ ਆਉਣੀ ਆ। ਲਓ ਜੀ, ਆ ਗਈ ਕੰਪੈਨ ਵੀ ਆਪਣੇ ਅੱਡੇ ਤੇ। ਇਹਦਾ ਨਾ ਉਦਣ ਆ ਹਿੱਸਾ ਪੱਟ ਹੋ ਗਿਆ ਸੀ ਆਂਦੇ ਸਾਰਾ, ਆਹ ਦੇ ਆਹ ਵੈਲਡ ਕੀਤਾ ਹੋਇਆ ਆਂਦੇ ਸਾਰਾ, ਇੱਥੋਂ ਪੱਟ ਹੋ ਗਏ ਹਿੱਸਾ, ਸੈਂਟਰ ਪੈਨ ਹਿੱਸਾ ਪਿੱਛੇ ਰਹਿ ਗਿਆ ਸੀ। ਮਸ਼ੀਨ ਇੱਥੋਂ ਆ ਸਾਰੀ ਥੱਲੇ ਜ਼ਮੀਨ ਤੇ ਲੱਗ ਗਈ ਸੀਗੀ, ਉਹਦੇ ਕਰਕੇ ਆ ਲਾਈਟਾਂ ਟੁੱਟ ਗਈਆਂ, ਆ ਸਾਰਾ ਕੁਝ ਵਿੰਗਾ ਹੋ ਗਿਆ, ਉਹਦੇ ਲਾਈਟਾਂ ਲੂਟਾਂ ਟੁੱਟ ਗਈਆਂ ਸੀ। ਚਲੋ ਬਾਕੀ ਜਿੱਦਾਂ ਮਰਜ਼ੀ ਬਚਾਅ ਹੋ ਗਿਆ ਫੇਰ ਵੀ। ਹੁਣ ਦੇਖਾਂਗੇ ਗਾਂਹ ਨੂੰ ਪਵਾਵਾਂਗੇ ਲਾਈਟਾਂ। ਬਾਕੀ ਐਨ ਸਹੀ ਆ, ਇੱਕ ਉਹ ਹਿੱਸੇ ਨੇ ਉਦਣ ਕੰਮ ਖਰਾਬ ਕੀਤਾ। ਆਹ ਦੇ ਆਹ ਸਾਰੇ ਆ ਪੈਪ ਪੂਪ ਵਿੰਗੇ ਹੋ ਗਏ ਸੀਗੇ ਉਦਣ, ਕਿ ਉਹ ਸਾਰੀ ਪਿੱਛੋਂ ਥੱਲੇ ਡਿੱਗ ਗਈ ਸੀ। ਇੱਥੋਂ ਜੈਕ ਲਾ ਲਾ ਕੇ ਫਿਰ ਤਾਂਹ ਨੂੰ ਚੱਕੀ, ਬਹੁਤ ਮੁਸ਼ਕਲ ਨਾਲ ਚੱਕੀ। ਦਿਖਾ ਨਹੀਂ ਹੋਇਆ ਤੁਹਾਨੂੰ, ਦਿਖਾਉਣਾ ਸੀਗਾ ਉਦਣ ਮੈਂ ਹੈ ਨਹੀਂ ਸੀਗਾ ਜਦੋਂ ਹਿੱਸਾ ਇਹ ਟੁੱਟਾ, ਮੈਂ ਤੂੜੀ ਵਾਲੀ ਮਸ਼ੀਨ ਤੇ ਸੀਗਾ। ਜਾਣੀ ਕਿ ਫਿਰ ਵੀ ਬਹੁਤ ਬਚਾਅ ਹੋਇਆ, ਕਿਤੇ ਪੂਛ ਪਾਛ ਨਹੀਂ ਵਿੰਗੀ ਹੋ ਗਈ ਕਿਤੇ, ਪੂਛ ਐਨ ਓਕੇ ਆ ਉਹਦੇ ਪਿੱਛੇ। ਬਾਕੀ ਇੱਧਰੋਂ ਐਨ ਸਹੀ ਆ, ਐਨ ਓਕੇ ਆ ਰਿਪੋਰਟ ਮਸ਼ੀਨ ਦੀ। ਲਓ ਜੀ, ਰਾਤ ਦਾ ਟਾਈਮ ਹੋਇਆ ਸਾਢੇ ਦਸ ਪੌਣੇ ਗਿਆਰਾਂ। ਉਧਰ ਟਰੈਕਟਰ ਲੱਗ ਪਿਆ ਆਪਣਾ ਤੇਲ ਮੰਗਣ, ਕਹਿੰਦਾ ਕਰਤਾ ਤੇਲ ਨੇੜੇ ਲਿਓ ਕਹਿੰਦਾ ਹੋਰ। ਹੁਣ ਨਾਲੇ ਟਰਾਲੀ ਲਾਈ ਆ, ਨਾਲੇ ਆਪਾਂ ਤੇਲ ਲੈ ਕੇ ਜਾਵਾਂਗੇ, ਨਾਲੇ ਬੰਦਿਆਂ ਦੀ ਰੋਟੀ ਲੈ ਕੇ ਜਾਵਾਂਗੇ। ਉਹ ਵੱਡੀ ਕੈਨੀ ਆਈ ਨਹੀਂ ਇਹਦੇ ਥੱਲੇ, ਤਾਂ ਕਰਕੇ ਹੁਣ ਇਹ ਵੀਹ ਲੀਟਰ ਵਾਲੀ ਛੋਟੀ ਲੈ ਕੇ ਚੱਲਾ। ਚੱਲ ਇਹਨਾਂ ਸਰ ਜਾਣਾ ਵੀਹ ਲੀਟਰ ਨਾਲ ਵੀ ਉੱਦਾਂ। ਬਾਕੀ ਸਾਰੇ ਸੁੱਤੇ ਪਏ ਆ। ਹਵਾ ਦੇ ਵਿੱਚ ਆ ਨਜ਼ਾਰਾ ਆਇਆ, ਮਸ਼ੀਨ ਚੱਲੀ ਜਾਂਦੀ, ਸੈੱਲ ਸੁੱਲ ਨਹੀਂ ਮਿਲਦੀ ਹੈਗੀ। ਲੈ ਆਰਾਮ ਨਾਲ ਚੱਲਦਾ, ਆਰਾਮ ਨਾਲ, ਐਨ ਆਰਾਮ ਨਾਲ ਤੁਰਿਆ ਜਾਂਦਾ। ਹਵਾ ਚੱਲਦੀ ਆ ਪੂਰੀ ਫੁੱਲ। ਇੱਥੋਂ ਨਵੇੜ ਕੇ ਹੀ ਅੱਜ ਜਾਵਾਂਗੇ ਸਾਰਾ। ਆਹ ਮੋਟਰ ਅੱਜ ਪੱਧਰੀ ਕਰਕੇ ਹੀ ਜਾਣੀ। ਬਾਕੀ ਆ ਭਾਜੀ ਖੜੇ, ਰਣਜੀਤ ਭਾਜੀ।
ਇਧਰੋਂ ਤਾਂ ਸਾਰਾ ਆਪਣਾ ਉਹ ਪੱਧਰਾ ਹੋ ਗਿਆ। ਉਹ ਇੱਕ ਲਾਈਨ ਸੀਗੀ, ਉਹ ਵੀ ਹੋ ਗਈ। ਆਹ ਲਾਈਨ ਸੀ, ਇਹ ਵੀ ਹੋ ਗਈ। ਇਹਨੂੰ ਇੱਕ ਉੱਪਰ ਸੀਗੀ, ਉਹ ਵੀ ਢੇਰ ਪੱਧਰੀ ਹੋ ਗਈ। ਬਸ ਉਹ ਉੱਥੇ ਰਹਿ ਗਈ ਹੁਣ ਖੱਤੀ ਇੱਕ, ਤੇ ਆਹ ਘੇਰਾ ਰਹਿੰਦਾ ਆ, ਬਣਾ ਕੇ ਫੇਰ ਹੀ ਜਾਵਾਂਗੇ ਆਪਾਂ ਸਾਰੇ। ਉਹਦਾ ਕੁਛ ਨਹੀਂ ਹਾਲ, ਬੰਦੇ ਦਾ ਰੀਣੋ ਰੀਣ ਹੋ ਜਾਂਦਾ ਬੰਦਾ ਦਾ। ਸਹੀ ਗੱਲ ਆ। ਸਭ ਭਰੇ ਪਏ ਆ, ਹੱਥ ਹੁੱਥ ਮੂੰਹ ਮਾਂ ਪਰਨੇ ਪੂਰਨੇ ਸਭ ਭਰੇ ਪਏ ਆ। ਕਰਤੀ ਖੜੀ ਮਸ਼ੀਨ। ਇੱਕ ਵੱਜ ਕੇ ਦਸ ਕੁ ਮਿੰਟ ਹੋ ਗਏ, ਦਸ ਗਿਆਰਾਂ ਕੁ ਮਿੰਟ ਲੱਗਾ ਢੇਰ। ਬਾਕੀ ਚਲੋ ਹੁਣ ਸੌਂਨੇ ਆ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਆਪਣੀ ਵੀਡੀਓ ਨੂੰ ਜਿਹੜੇ ਸ਼ਾਰਟ ਪੈਂਦੇ ਵੀਡੀਓ ਵਲੌਗ ਪੈਂਦੇ ਆ, ਉਹਨਾਂ ਨੂੰ ਲਾਈਕ ਕਰਿਓ। ਧੰਨਵਾਦ।